ਧੰਨਵਾਦ ਜੀ ਸਾਰਿਆਂ ਦਾ ਜਿਹੜੇ ਜਿਹੜੇ ਵੀ ادارے ਤੋਂ ਤੁਸੀਂ ਆਏ ਹੋ ਤੇ ਪ੍ਰਿੰਟ মিডিਆ ਤੋਂ ਇਲੈਕਟ੍ਰੋਨਿਕ মিডিਆ ਤੋਂ ਸੋਸ਼ਲ ਮੀਡੀਆ ਤੋਂ ਜਿਸ ਵੀ ادارے ਤੋਂ ਆਏ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਇੱਕ ਬੜੇ ਅਹਿਮ ਸਬਜੈਕਟ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਕੱਲ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਪੰਜਾਬ ਪੁਲਿਸ ਦੀ ਮੁਸਤਦੀ ਦੇ ਨਾਲ 80000 ਲੀਟਰ ਇਥਨੋਲ ਜਿਹੜਾ ਉਹ ਬਰਾਮਦ ਕੀਤਾ ਗਿਆ ਸੀਗਾ। ਔਰ ਹੁਣ ਤੱਕ ਪੁਲਿਸ ਨੇ 170000 ਇਥਨੋਲ ਜਿਹੜਾ ਉਹ ਬਰਾਮਦ ਕੀਤਾ ਹੈ। ਇਥਨੋਲ ਜਿਵੇਂ ਤੁਸੀਂ ਜਾਣਦੇ ਹੋ ਕਿ ਨਕਲੀ ਸ਼ਰਾਬ ਬਣਾਉਣ ਦੇ ਜਿਆਦਾ ਕੰਮ ਆਉਂਦਾ। ਔਰ ਕਿਸੇ ਵੇਲੇ ਪੰਜਾਬ ਦੇ ਵਿੱਚ ਜਦੋਂ ਕੈਪਟਨ ਨਮਿੰਦਰ ਸਿੰਘ ਹੋਰਾਂ ਦੀ ਸਰਕਾਰ ਹੁੰਦੀ ਸੀ ਤੁਹਾਨੂੰ ਯਾਦ ਹੋਣਾ ਜਿਹੜੀਆਂ ਫੈਕਟਰੀਆਂ ਚੱਲਦੀਆਂ ਸੀਗੀਆਂ ਨਕਲੀ ਸ਼ਰਾਬ ਦੀਆਂ ਉਹ ਇਸੇ ਦੇ ਨਾਲ ਸ਼ਰਾਬ ਤਿਆਰ ਕੀਤੀ ਜਾਂਦੀ ਸੀ ਤੇ ਬਦਕਿਸਮਤੀ ਦੇ ਨਾਲ ਉਹ ਪਟਿਆਲੇ ਦੇ ਵਿੱਚ ਹੀ ਸਿਗੀਆਂ ਫੈਕਟਰੀਆਂ ਉਸ ਵੇਲੇ ਕਿੰਨਾ-ਕਿੰਨਾ ਦੇ ਨਾਮ ਬੋਲਦੇ ਸੀ ਤੁਹਾਨੂੰ ਸਭ ਨੂੰ ਪਤਾ ਉਹਦੇ ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਣਾ ਜਿਹੜਾ ਇਹ ਇਥੋਂੋਂ ਲਿਆਂਦਾ ਗਿਆ ਸੀਗਾ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਹੈ ਉਹਦੇ ਵਿੱਚ ਜਿਹੜਾ ਇੱਕ ਅਕਾਲੀ ਆਗੂ ਹੈ ਉਹਦੇ ਵੱਲੋਂ ਇਹ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਜਿਹੜੀ ਉਹ ਕੀਤੀ ਗਈ ਹੈ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਕਾਲੀ ਆਗੂ ਜਿਹੜਾ ਉਹ ਇਹ ਦੱਸਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਇਹ ਪੁਲਿਸ ਨੇ ਗਲਤ ਫੜਿਆ ਔਰ ਉਹ ਇਹ ਕਹਿੰਦਾ ਹੈ ਕਿ ਇਹ ਜਿਹੜਾ ਇਥਨੋਲ ਹੈ ਇਹ ਜਿਹੜਾ ਟਰੱਕ ਵਾਲੇ ਨੇ ਉਹ ਵੀ ਇਹ ਕਹਿੰਦੇ ਆ ਕਿ ਅਸੀਂ ਇਹ ਵੇਚਣ ਦੇ ਵਾਸਤੇ ਨਹੀਂ ਸੀ ਲਿਜਾ ਰਹੇ ਬਲਕਿ ਨੇੜੇ ਜਿਹੜਾ ਤੇਲ ਸੋਧ ਕਾਰਖਾਨਾ ਇਹ ਉੱਥੇ ਜਾ ਰਿਹਾ ਸੀਗਾ ਕੁਝ ਪਿਕਚਰਸ ਨੇ ਜਿਹੜੀਆਂ ਪੁਲਿਸ ਨੇ ਉਸ ਵੇਲੇ ਲਈਆਂ ਸਨ ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾ ਦਿੰਨਾ ਇਤੋਂ ਤੁਹਾਨੂੰ ਇਹ ਪਤਾ ਲੱਗੂਗਾ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਸਗੀ ਡਰਮਾ ਦੇ ਵਿੱਚ ਕਿਵੇਂ ਪਾਉਣ ਦੇ ਵਾਸਤੇ ਹਰ ਜਿਹੜੀ ਚੀਜ਼ ਆ ਹਰ ਇਕਵਿਪਮੈਂਟ ਉਹਨਾਂ ਦੇ ਕੋਲੇ ਸੀਗਾ ਕਿ ਕਿਵੇਂ ਇਹਨੂੰ ਡਰਮਾ ਦੇ ਵਿੱਚ ਜਿਹੜਾ ਉਹ ਪਾਉਣਾ ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ ਇਹ ਦੇਖੋ ਤੁਸੀਂ ਸਾਰਾ ਸਿਸਟਮ ਹੈ ਡਰਮਾ ਦੇ ਵਿੱਚ ਕੱਢਣ ਦੇ ਵਾਸਤੇ ਭਾਵੇਂ ਕਿ ਜਿਹੜੀ ਗੱਲ ਅਕਾਲੀ ਆਗੂ ਕਹਿ ਰਹੇ ਅਕਾਲੀ ਦਲ ਬਾਦਲ ਦਾ ਉਹ ਪ੍ਰਧਾਨ ਹੈ ਔਰ ਇਹ ਦੇਖੋ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਔਨ ਦੀ ਸਪਾਟ ਫੜੀਆਂ ਗਈਆਂ ਨੇ ਔਰ ਇਹ ਸਾਰੀਆਂ ਇਸ ਕਰਕੇ ਸਿਗੀਆਂ ਕਿ ਇਹ ਇਥਨੋਲ ਦਾ ਜਿਹੜਾ ਇਸਤੇਮਾਲ ਹੈ ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਸੀ ਕਿ ਗਲਤ ਜਗ੍ਹਾ ਤੇ ਉੱਤੇ ਹੋ ਸਕਦਾ ਸੀ ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਫੜਿਆ ਗਿਆ ਸਵਾਲ ਜਿਹੜਾ ਮੈਂ ਇਹ ਖੜਾ ਕਰਨਾ ਚਾਹੁੰਦਾ ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਬਾਦਲ ਨੂੰ ਕਿ ਜਦੋਂ ਤੁਹਾਡਾ 7 ਤੋਂ 17 ਤੱਕ ਰਾਜ ਸੀ ਜਦੋਂ ਕਿਤੇ ਕੋਈ ਨਸ਼ਾ ਸਮਗਲਰ ਫੜਿਆ ਜਾਂਦਾ ਸੀ ਤਾਂ 24 ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਤੁਹਾਡੇ ਆਗੂ ਦੀ ਮੰਤਰੀ ਦੀ ਐਮਐਲਏ ਦੀ ਫੋਟੋ ਉਹਦੇ ਨਾਲ ਸਾਹਮਣੇ ਆ ਜਾਂਦੀ ਹੁੰਦੀ ਸੀ ਕਿਹਾ ਦੇਖੋ ਇਹਦੇ ਨਾਲ ਇਹਦਾ ਸਬੰਧ ਹੈ ਇਹਦਾ ਮਤਲਬ ਇਹ ਆ ਕਿ ਤੁਸੀਂ ਸਮੇਂ ਤੋਂ ਅਜੇ ਵੀ ਸਬਕ ਨਹੀਂ ਸਿੱਖਿਆ ਔਰ ਸਿੱਧੀ ਸਿੱਧੀ ਜੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਬੈਠ ਕੇ ਤਾਂ ਇਹਦਾ ਮਤਲਬ ਉਹਦੇ ਵਿੱਚ ਤੁਹਾਡਾ ਕੋਈ ਨਾ ਕੋਈ ਹਿੱਸਾ ਪੱਤੀ ਹੈ ਜੀਦੇ ਕਰਕੇ ਤੁਸੀਂ ਉਹਨੂੰ ਬਚਾਉਣ ਦੇ ਵਾਸਤੇ ਆ ਗਏ ਪਿਛਲੇ ਦਿਨਾਂ ਦੇ ਵਿੱਚ ਇਹ ਲੋਕ ਇਸ ਗੱਲ ਦੇ ਉੱਤੇ ਸਿਆਸਤ ਕਰ ਰਹੇ ਸਨ ਕਿ ਪੰਜਾਬ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਨਕਲੀ ਸ਼ਰਾਬ ਦੇ ਨਾਲ ਜੇ ਪੁਲਿਸ ਦੀ ਮੁਸਤੈਦੀ ਦੇ ਨਾਲ ਪੁਲਿਸ ਦੀ ਸ਼ਕਤੀ ਦੇ ਨਾਲ 80000 ਲੀਟਰ ਜਿਹੜਾ ਇਥਨੋਲ ਫੜਿਆ ਗਿਆ ਤਾਂ ਇਹ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੁਲਿਸ ਨੇ ਇਹ ਗਲਤ ਫੜਿਆ ਔਰ ਇਹ ਕਿਸੇ ਹੋਰ ਜਗ੍ਹਾ ਦੇ ਉੱਤੇ ਜਾਣਾ ਸੀ ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਜੀ ਉਹ ਵਿਖਾ ਦਿੰਦਾ ਕਿ ਡਰਮਾ ਦੇ ਵਿੱਚ ਪਾ ਕੇ ਅੱਗੋਂ ਇਹਨੂੰ ਕਿਸ ਕੰਮ ਦੇ ਵਾਸਤੇ ਵਰਤਿਆ ਜਾਣਾ ਸੀ ਇੱਕ ਵਾਰੀ ਫੇਰ ਅਕਾਲੀ ਆਗੂਆਂ ਦੀ ਜਿਹੜੀ ਆ ਜੀ ਉਹ ਬਿਲਕੁਲ ਨੰਗੀ ਚਿੱਟੀ ਤਸਵੀਰ ਸਾਹਮਣੇ ਆ ਕਿ ਉਹੀ ਲੋਕ ਨੇ ਜਿਹੜਾ ਕਿ ਨਸ਼ਿਆਂ ਦੇ ਵੇਚਣ ਵਾਲਿਆਂ ਦੀ ਪਹਿਲਾਂ ਵੀ ਪੁਸ਼ਤਪਨਾਹੀ ਕਰਦੇ ਸੀ ਤੇ ਹੁਣ ਇਥਾਨੋਲ ਵਰਗੇ ਜਿਹੜੇ ਕਿ ਨਕਲੀ ਸ਼ਰਾਬ ਬਣਾਉਣ ਦੇ ਵਾਸਤੇ ਵਰਤੇ ਜਾਂਦੇ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਵੀ ਦਿਸ ਰਹੇ ਨੇ ਤੁਹਾਡਾ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ ਸਰ ਜੀ ਸਰ ਕੇ ਤੁਸੀਂ ਕਿਹਾ ਵੀ ਇਹ ਥੋੜਾ ਵੱਡੀ ਮਾਤਰਾ ਵਿੱਚ ਫੜੀ ਗਈ ਹੈ ਤੇ ਅਕਾਲੀਆਂ ਨੇ ਪੜੀ ਪੈਸਟ ਕਾਨਫਰੰਸ ਕੀਤੀ ਹੈ ਸਾਫ ਤੌਰ ਤੇ ਇਹ ਹੀ ਜ਼ਾਹਿਰ ਹੁੰਦਾ ਜੇ ਤੁਸੀਂ ਵੀ ਕਿਹਾ ਵੀ ਉਹਨਾਂ ਦਾ ਹਿੱਸਾ ਪੱਤੀ ਲੱਗਦੀ ਹੈ ਕੀ ਲੱਗਦਾ ਵੀ ਕਿਸ ਤਰੀਕੇ ਨਾਲ ਹਿੱਸਾ ਪੱਤੀ ਇਸ ਤੋਂ ਪੁਰਾਣੇ ਵੀ ਪਹਿਲਾਂ ਵੀ ਚੱਲਦੇ ਆ ਰਹੇ ਹੁਣ ਇਹ ਸਾਰੇ ਸਿਸਟਮ ਹੈ ਜਵਾਬਦਾ ਅਜੇ ਤੱਕ ਪੁਰਾਣਿਆਂ ਦਾ ਨਹੀਂ ਮਿਲਿਆ ਤੇ ਰਾਣੋ ਵਾਲਾ ਸਰਪੰਚ ਜਿਹੜਾ ਸੀਗਾ ਉਹ ਕੀਦਾ ਸੀਗਾ ਦਾ ਉਹੋ ਦੇ ਜਿਹੜੇ ਬੰਦੇ ਸੀ ਨਾਮ ਤਾਂ ਭੋਲੇ ਨੇ ਵੀ ਲੈਤਾ ਸੀ ਉਹਦਾ ਵੀ ਅਜੇ ਤੱਕ ਜਵਾਬ ਨਹੀਂ ਆਇਆ ਪਰ ਫੇਰ ਵੀ ਅਸੀਂ ਸਵਾਲ ਜਿਹੜਾ ਉਹ ਪੁੱਛ ਰਹੇ ਆ ਕਿ ਤੁਹਾਨੂੰ ਇੰਨੀ ਕੀ ਜ਼ਰੂਰਤ ਪੈ ਗਈ ਸੀ ਇਹ ਦੱਸਣ ਦੇ ਵਾਸਤੇ ਕਿ ਪੁਲਿਸ ਨੇ ਜਿਹੜੀ ਇਹ 80000 ਲੀਟਰ ਇਥਨੋਲ ਜਿਹੜੀ ਆ ਉਹ ਗਲਤ ਪੜੀ ਹੈ ਜਿਹੜੇ ਕਾਲੀ ਫੋਰਮੈਂਟ ਜਾਂ ਫੌਂਗਰੇ ਜਿਹੜੇ ਲੀਡਰ ਖੁਦੀ ਨਸ਼ੇ ਦੀ ਨਾਮ ਹੈ ਤੇ ਉਹ ਇਸ ਡਰਾਈਵ ਦੇ ਵਿਰੋਧ ਕਰ ਰਹੇ ਜੁੱਧ ਨਸ਼ੇ ਦੇ ਦੇਖੋ ਇਹ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਆ ਉਹ ਕੀ ਦੀ ਦੇਣਾ 12 7 ਤੋਂ 17 ਵਾਲੀ ਜਿਹੜੀ ਅਕਾਲੀ ਭਾਜਪਾ ਸਰਕਾਰ ਸੀ ਉਹਦੇ ਵਿੱਚ ਨਸ਼ਾ ਵੇਚਣ ਵਾਲੇ ਵੱਡੇ ਹੋਏ ਜਵਾਨ ਹੋਏ ਔਰ ਪੰਜਾਬ ਨੂੰ ਬਰਬਾਦੀ ਵਾਲੇ ਰਾਹ ਦੇ ਉੱਤੇ ਉਹਨਾਂ ਨੇ ਜਿਹੜਾ ਉਹ ਤੋਰਿਆ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਨਸ਼ਾ ਦੇ ਨਸ਼ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਛੇੜਿਆ ਹੋਇਆ ਜਿਹਦੇ ਤਹਿਤ ਅਸੀਂ ਹਰ ਪਿੰਡ ਤੱਕ ਪਹੁੰਚ ਰਹੇ ਹਾਂ ਅੱਧੇ ਦੇ ਕਰੀਬ ਪਿੰਡ ਤੇ ਵਾਰਡ ਅਸੀਂ ਕਵਰ ਕਰ ਚੁੱਕੇ ਹਾਂ 15 ਜੂਨ ਤੱਕ ਲਗਭਗ ਅਸੀਂ ਸਾਰੇ ਪਿੰਡ ਤੇ ਸਾਰੇ ਵਾਰਡ ਜਿਹੜੇ ਉਹ ਕਵਰ ਕਰ ਲੈਣੇ ਆ ਉਹ ਕਹਿੰਦੇ ਸਰਕਾਰ ਦਾ ਫਿਲਰ ਕਿ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਹੋਈ ਹੈ ਨਹੀਂ ਸਰਕਾਰ ਇਸ ਮੋਰਚੇ ਦੇ ਉੱਤੇ ਫੇਲ ਨਹੀਂ ਹੋਈ ਬਲਕਿ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ ਕਿਸੇ ਸੂਬੇ ਕਿਸੇ ਮੁਲਕ ਦੇ ਵਿੱਚ ਐਡੀ ਵੱਡੀ ਨਸ਼ੇ ਦੇ ਵਿਰੋਧ ਦੇ ਵਿੱਚ ਡਰਾਈਵ ਜਿਹੜੀ ਆ ਉਹ ਨਹੀਂ ਚਲਾਈ ਗਈ ਹਾਂ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਉਹਨਾਂ ਦੀ ਕੁਛੜ ਦੇ ਵਿੱਚ ਅੱਜ ਅੱਜ ਜਿਹੜੇ ਉਹ ਕੁਝ ਲੋਕ ਬੈਠੇ ਨੇ ਜਿਨ੍ਹਾਂ ਨੇ ਗੁਟਕਾ ਫੜ ਕੇ ਸੌਂ ਖਾਧੀ ਸੀਗੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਇਨ ਨਸ਼ੇ ਨੂੰ ਜਿਹੜਾ ਉਹ ਸਮਾਪਤ ਕਰ ਦਿਆਂਗੇ ਗੁਜਰਾਤ ਦੀ ਪੋਰਟ ਤੋਂ ਕਵਿੰਟਲਾਂ ਦੇ ਵਿੱਚ ਜਿਹੜੀ ਫੜੀ ਜਾ ਰਹੀ ਹੈ ਹੈਰੋਇਨ ਔਰ ਸਮੈਗਲ ਉੱਥੋਂ ਜਿਹੜੀ ਹੋ ਰਹੀ ਹੈ ਸਵਾਲ ਉੱਥੇ ਕਰਨ ਅਸੀਂ ਕੋਈ ਵੇਚਣ ਵਾਲਿਆਂ ਦੇ ਨਾਲ ਸ਼ਾਮਲ ਨਹੀਂ ਬਲਕਿ ਵੇਚਣ ਵਾਲਿਆਂ ਨੂੰ ਜਿਸ ਕਿਸਮ ਦੀਆਂ ਭਾਜੜਾਂ ਪੰਜਾਬ ਪੁਲਿਸ ਨੇ ਪਾਈਆਂ ਨੇ ਉਹ ਵਿਸ਼ਵ ਉਸ ਚੀਜ਼ ਨੂੰ ਇਸ ਵੇਲੇ ਦੇਖ ਰਿਹਾ ਔਰ ਇਹ ਡਰਾਈਵ ਜਿਹੜੀ ਆ ਇਹ ਕੋਈ ਇੱਕ ਦਿਨ ਦੀ ਡਰਾਈਵ ਨਹੀਂ ਗਈ ਨਾ ਦੋ ਦਿਨ ਦੀ ਹੈ ਅਸੀਂ ਉਦੋਂ ਤੱਕ ਬਿਲਕੁਲ ਨਹੀਂ ਬੈਠਾਂਗੇ ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਇਹਦੇ ਉੱਤੇ ਸਿਆਸਤ ਕਰਨੀ ਹੈ ਤਾਂ ਕਰੀ ਜਾਓ ਤੁਹਾਨੂੰ ਰੋਕਿਆ ਨਹੀਂ ਜਾ ਸਕਦਾ ਅਸੀਂ ਉਦੋਂ ਤੱਕ ਘਰ ਆਪਣੇ ਨਹੀਂ ਬੈਠਾਂਗੇ ਸਰਕਾਰ ਉਦੋਂ ਤੱਕ ਨਹੀਂ ਬੈਠੂਗੀ ਜਦੋਂ ਤੱਕ ਅਸੀਂ ਹਰ ਪਿੰਡ ਹਰ ਵਾਰਡ ਨੂੰ ਬਿਲਕੁਲ ਕਲੀਨ ਨਹੀਂ ਕਰ ਲੈਂਦੇ ਪੁਲਿਸ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਜਿਹੜੀ ਟੀਮ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ ਉਹ ਆਪਣਾ ਕੰਮ ਕਰ ਰਹੀ ਹੈ ਹੁਣ ਸਭ ਉਸ ਸਿਆਸਤ ਦੀ ਗੱਲ ਕੀਤੀ ਹੈ ਪ੍ਰਸ਼ਾਸਨ ਪਹਿਲਾਂ ਵੀ ਉਹੀ ਸੀਗਾ ਜਿਹੜੀ ਪਹਿਲਾਂ ਸਰਕਾਰਾਂ ਦੇ ਵਿੱਚ ਰਿਹਾ ਕੀ ਲੱਗਦਾ ਪ੍ਰਸ਼ਾਸਨ ਦੇ ਉਦੋਂ ਹੱਥ ਬੰਨੇ ਹੋਏ ਸੀ ਕਿ ਉਹਨਾਂ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਰਿਕਵਰੀ ਨਹੀਂ ਕਰਨ ਦਿੱਤੀ ਗਈ ਹੁਣ ਆਮ ਆਦਮੀ ਪਾਰਟੀ ਜਦੋਂ ਜਤੂ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਤੇ ਰਿਕਵਰੀਆਂ ਵੀ ਵੱਡੀਆਂ ਹੋ ਰਹੀਆਂ ਤੇ ਖੁਲਾਸੇ ਵੀ ਹੋ ਰਹੇ ਆ ਬਹੁਤ ਜ਼ਿਆਦਾ ਤੇ ਘਰ ਵੀ ਢਾਈ ਜਾ ਰਹੇ ਆ ਦੇਖੋ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੁਸੀਂ ਸਾਡੇ ਕਿਸੇ ਮੰਤਰੀ ਸਹਿਬਾਨ ਕਿਸੇ ਐਮਐਲਏ ਸਾਹਿਬ ਜਾ ਕਿਸੇ ਆਗੂ ਦੇ ਨਾਲ ਕਿਸੇ ਨਸ਼ਾ ਤਸਕਰ ਦੀ ਫੋਟੋ ਨਹੀਂ ਵੇਖੀ ਹਣੀ ਜਿਹੜੀਆਂ ਕਿ ਉਦੋਂ ਕਿੰਨੀਆਂ ਆਉਂਦੀਆਂ ਸੀਗੀਆਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਫੋਟੋ ਜਿਹੜੀ ਆਉਂਦੀ ਸੀਗੀ ਕਿਸੇ ਉਹ ਤਸਕਰ ਬਾਅਦ ਫੜਿਆ ਜਾਂਦਾ ਸੀ ਉਹਦੀਆਂ ਫੋਟੋਆਂ ਪਹਿਲਾਂ ਆ ਜਾਂਦੀਆਂ ਸੀ ਘਟੋ ਘਟ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਕੋਈ ਵੀ ਜਿਹੜਾ ਮੰਤਰੀ ਐਮ ਐਲ ਏ ਸਾਹਿਬ ਜਾਂ ਕੋਈ ਅਹੁਦੇਦਾਰ ਉਹ ਕਿਸੇ ਦੇ ਨਾਲ ਕੋਈ ਸ਼ਾਮਲ ਨਹੀਂਗਾ ਪੁਲਿਸ ਬਹੁਤ ਤਰੀਕੇ ਦੇ ਨਾਲ ਔਰ ਬੜਾ ਪ੍ਰੋਫੈਸ਼ਨਲ ਵੇ ਦੇ ਨਾਲ ਕੰਮ ਇਸ ਵੇਲੇ ਕਰ ਰਹੀ ਹੈ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜਾ ਜਿੰਨਾ ਸਾਡੇ ਮੰਤਰੀ ਮੰਡਲ ਹੈ ਮਾਨ ਸਾਹਿਬ ਦਾ ਉਹਨਾਂ ਸਾਰਿਆਂ ਨੇ ਬਹੁਤ ਸਪਸ਼ਟ ਹਦਾਇਤਾ ਨੇ ਕਿ ਕੋਈ ਵੀ ਚਾਹੇ ਉਹ ਸਾਡਾ ਕੋਈ ਅਹੁਦੇਦਾਰ ਹੈ ਕੋਈ ਵੀ ਹੈ ਉਹ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਜੇ ਕੋਈ ਵਿਅਕਤੀ ਫੜਿਆ ਜਾਂਦਾ ਉਹਦੇ ਵਾਸਤੇ ਸਫਾਰਸ਼ੀ ਫੋਨ ਕਿਸੇ ਪੁਲਿਸ ਥਾਣੇ ਦੇ ਵਿੱਚ ਨਹੀਂ ਕਰੂਗਾ ਸਫਾਰਸ਼ੀ ਗੱਲ ਕੀਤੀ ਹੈ ਯੁਥ ਨਸ਼ਾ ਰੋਸਖਾ ਸਕੀਮ ਚੱਲ ਰਹੀ ਹੈ ਪਿੱਛੇ ਦੇਖਿਆ ਜੀ ਪਟਿਆਲੇ ਦੇ ਐਮਸੀ ਕਿਉਂਕਿ ਭਾਜਪਾ ਦੇ ਨੇ ਉਹਨਾਂ ਵੱਲੋਂ ਜਮਾਨਤ ਵੀ ਦਿੱਤੀ ਗਈ ਹੈ ਕੀ ਕਹਿਣਾ ਚਾਹੋਗੇ ਦੇ ਉੱਪਰ ਕੀ ਹੋਏ ਕਾਰਵਾਈ ਹੋਈ ਹੈ ਜੀ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮੈਂ ਜ਼ਿਕਰ ਕਰ ਰਿਹਾ ਜੇ ਉਹ ਚੰਗਾ ਹੁੰਦਾ ਕਿ ਉਹਦੇ ਉੱਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਜਵਾਬ ਤਾਂ ਦੇ ਨਹੀਂ ਸਕੇ ਉਹਦੇ ਉੱਤੇ ਕਿ ਉਹਨਾਂ ਦਾ ਐਮਸੀ ਜਿਹੜਾ ਉਹ ਕਿਵੇਂ ਗਵਾਹियां ਪਾਉਂਦਾ ਫਿਰਦਾ ਹੈ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਔਰ ਮੈਂ ਜਦੋਂ ਤੁਹਾਨੂੰ ਕਹਿ ਕਿ ਇਹ ਜ਼ੀਰੋ ਟੋਲਰੈਂਸ ਨੀਤੀ ਹੈ ਮਾਨ ਸਾਹਿਬ ਦੀ ਸਰਕਾਰ ਦੀ ਇਸ ਵੇਲੇ ਕੋਈ ਵੀ ਵਿਅਕਤੀ ਚਾਹੇ ਉਹ ਐਮਐਲਏ ਨਹੀਂਗਾ ਚਾਹੇ ਉਹ ਕਿਸੇ ਵੀ ਅਹੁਦੇ ਦੇ ਉੱਤੇ ਕੰਮ ਕਰ ਰਿਹਾ ਕੋਈ ਵੀ ਵਿਅਕਤੀ ਐਨਡੀਪੀਐਸ ਵਾਲੇ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ ਤਾਂ ਉਹਦੀ ਸਿਫਾਰਿਸ਼ ਦੇ ਵਾਸਤੇ ਕਿਸੇ ਥਾਣੇ ਕਿਸੇ ਅਫਸਰ ਨੂੰ ਕੋਈ ਫੋਨ ਨਹੀਂ ਕਰੂਗਾ ਸਰ ਸਭ 1 ਜੂਨ ਹੋ ਗਈ ਅੱਜ 31 ਮਈ ਤੱਕ ਜਿਹੜੇ ਕਿਹਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਨਸ਼ਾੜਾ ਜਿਹੜੋਂ ਖਤਮ ਕਰਦੇਗਾ ਆਪੋਜੀਸ਼ਨ ਨੂੰ ਉਹੀ ਮੌਕਾ ਮਿਲਿਆ ਪਿਆ ਵੀ ਕੀ 31 ਮਈ ਲੰਘ ਚੁੱਕੀ ਹੈ ਕਿ ਪੰਜਾਬ ਤੋਂ ਨਸ਼ਾ ਖਤਮ ਹੋ ਗਿਆ ਹੈ ਉਹਨਾਂ ਨੂੰ ਕੀ ਜਵਾਬ ਹੈ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਉਹਨਾਂ ਵੱਲੋਂ ਕਹਿਣਾ ਕਿ ਕਟੋੜਟ ਸੀ ਕਦਮ ਤਾਂ ਚੱਕੇ ਨੇ ਰਿਕਵਰੀਆਂ ਹੋਈਆਂ ਤਾਂ ਹੈ ਇਹਨਾਂ ਨੂੰ ਕੀ ਜਵਾਬ ਹੈ ਆਫੀਸ਼ੀਅਲ ਇੱਕ ਵਾਰੀ ਫੇਰ ਸੁਣ ਲੈਣ ਜਿਹੜੇ ਸਵਾਲ ਉਠਾ ਰਹੇ ਆ ਉਹ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੀ ਡੀਜੀਪੀ ਸਾਹਿਬ ਨੇ ਇਹ ਗੱਲ ਉਹਦੇ ਵਿੱਚ ਕਹੀ ਸੀ ਕਿ 31 ਤਰੀਕ ਤੱਕ ਤੁਹਾਡੇ ਕੋਲ ਛੋਟਾ ਉਦੋਂ ਬਾਅਦ ਕਿਸੇ ਜਗ੍ਹਾ ਤੋਂ ਨਸ਼ਾ ਜਿਹੜਾ ਬਰਾਮਦ ਹੋਇਆ ਉਹਦੀ ਫਿਰ ਜਵਾਬਦੇਹੀ ਅਫਸਰਾਂ ਦੀ ਹੋਊਗੀ ਔਰ ਉਹ ਜਵਾਬਦੇਹੀ ਕੱਲ ਡੀਜੀਪੀ ਸਾਹਿਬ ਨੇ ਜਿਹੜੀ ਹੈ ਉਹ ਸੈਟ ਕਰ ਦਿੱਤੀ ਹੈ ਜੀ ਬਰਜੋਬ ਤੁਹਾਡਾ ਅੱਛਾ ਤਜਰਬਾ ਹੈ ਸਿਆਸਤ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਹੈ ਪੁਲਿਸ ਨੂੰ ਹਰ ਚੀਜ਼ ਦਾ ਪਤਾ ਹੁੰਦਾ ਹੈ ਇਹ ਕੋਈ ਅੱਜ ਦਾ ਕੋਈ ਨਵਾਂ ਮੁੱਦਾ ਨਹੀਂ ਹੈ ਇੱਕ ਸਮਾਜਿਕ ਮੁੱਦਾ ਹੈ ਦੂਜੀਆਂ ਪਾਰਟੀਆਂ ਨੇ ਹਮੇਸ਼ਾ ਹੀ ਵਿਰੋਧ ਕਰਨਾ ਹੁੰਦਾ ਪਰ ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਪਾਰਟੀਆਂ ਨੂੰ ਤੁਹਾਡਾ ਸਾਥ ਦੇਣਾ ਚਾਹੀਦਾ ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਿਲਕੁਲ ਜੀ ਅਸੀਂ ਦੇਖੋ ਪਹਿਲੇ ਦਿਨ ਜਦੋਂ ਇਹ ਸ਼ੁਰੂ ਹੋਇਆ ਯੋਧ ਨਸ਼ਿਆਂ ਵਿਰੁੱਧ ਜਾਂ ਉਸ ਤੋਂ ਬਾਅਦ ਨਸ਼ਾ ਮੁਕਤੀ ਮੋਰਚਾ ਰੜਾ ਬਣਿਆ ਅਸੀਂ ਉਸ ਦਿਨ ਵੀ ਕਿਹਾ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰੀ ਫੇਰ ਅਪੀਲ ਕਰਦਾ ਜੀ ਹਰੇਕ ਸਿਆਸੀ ਪਾਰਟੀ ਨੂੰ ਚਾਹੇ ਉਹ ਵਿਰੋਧੀ ਧਿਰਾਂ ਦੇ ਵਿੱਚ ਹੈ ਸੰਸਥਾਵਾਂ ਐਨ ਜੀਓਸ ਸਾਡੀਆਂ ਧਾਰਮਿਕ ਸੰਸਥਾਵਾਂ ਉਹ ਸਾਰੀਆਂ ਦੀਆਂ ਸਾਰੀਆਂ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਵਾਸਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਇਹਨਾਂ ਯਤਨਾਂ ਦੇ ਵਿੱਚ ਸਾਥ ਦੇਣ ਜੇ ਕਿਸੇ ਨੇ ਸਾਥ ਨਹੀਂ ਦੇਣਾ ਤੇ ਘੱਟੋ ਘੱਟ ਉਹ ਵਿਰੋਧ ਨਾ ਕਰਨ ਉਹ ਲੱਤਾਂ ਨਾ ਖਿੱਚਣ ਕਿਉਂਕਿ ਜਿਸ ਮੌਕੇ ਜਿਸ ਜਗ੍ਹਾ ਦੇ ਉੱਤੇ ਇਹ ਸਾਡਾ ਮੌਜੂਦਾ ਯੁੱਧ ਪਹੁੰਚ ਚੁੱਕਿਆ ਹੈ ਇਹ ਰੋਜ਼ ਰੋਜ਼ ਇੱਕ ਇੰਗਲਿਸ਼ ਦੀ ਕਹਾਵਤ ਹੈ ਕਿ ਐਵਰੀ ਡੇ ਇਜ਼ ਨਾਟ ਅ ਕ੍ਰਿਸਮਸ ਡੇ ਇਹ ਰੋਜ਼ ਰੋਜ਼ ਯੁੱਧ ਇਸ ਲੈਵਲ ਤੱਕ ਨਹੀਂ ਜਾਂਦੇ ਜਿਸ ਲੈਵਲ ਤੱਕ ਇਸ ਵੇਲੇ ਚਲੇ ਗਿਆ ਹੋਇਆ ਜੇ ਅਸੀਂ ਖੁੰਝੇ ਜਾ ਜਿਹੜੀਆਂ ਵਿਰੋਧੀ ਤੇ ਰਾਜ ਇਸ ਕਿਸਮ ਦੇ ਨਾਲ ਸਵਾਲੀਆ ਚਿੰਨ ਜਿਹੜੀਆਂ ਉਹ ਕਰ ਰਹੀਆਂ ਨੇ ਫਿਰ ਕਿਸੇ ਨੇ ਵੀ ਇਸ ਤਰੀਕੇ ਦੇ ਨਾਲ ਇੰਨੀ ਵਚਨਬੱਧਤਾ ਦੇ ਨਾਲ ਇਸ ਯੁੱਧ ਨੂੰ ਇਸ ਲੈਵਲ ਤੱਕ ਨਹੀਂ ਲੈ ਕੇ ਆਣਾ। ਤੁਹਾਨੂੰ ਤਾਂ ਇੱਕ ਚੀਜ਼ ਹੋਰ ਵੀ ਹੈ ਵੀ ਕੋਈ ਵੱਡੀਆਂ ਸ਼ਹਿਰ ਦੇ ਉੱਪਰ ਹੀ ਹੁੰਦਾ ਵੀ ਜੇ ਕਿਸੇ ਦੀ ਵੱਡੀ ਸ਼ਹਿਰ ਜਿੱਦਾਂ ਮੈਂ ਗੱਲ ਕੀਤੀ ਹੈ ਤੁਸੀਂ ਵੀ ਕਿਹਾ ਸਰਕਾਰਾਂ ਜਿਵੇਂ ਬਲਦੇ ਰਹਿੰਦੀਆਂ ਕੱਲ ਨੂੰ ਕੋਈ ਹੋਰ ਸਰਕਾਰ ਬਣ ਜਾਂਦੀ ਹੈ ਤਾਕੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਸੀਂ ਅੱਜ ਇੱਥੇ ਤੱਕ ਸਰਦਾਰ ਭਵਨ ਸਿੰਘ ਮਾਨ ਲੈ ਕੇ ਆਏ ਨੇ ਕਿ ਉਹਨਾਂ ਦਾ ਸੁਪਨਾ ਸੀ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਕਿ ਅਗਲੀ ਸਿਆਸੀ ਪਾਰਟੀਆਂ ਜਾਂ ਕਿਸੇ ਕਰਦਾਰ ਦੀ ਗੱਲ ਕਰੀਓ ਇਹਨੂੰ ਅੱਗੇ ਲੈ ਕੇ ਜਾਣਗੇ ਜਾਂ ਫਿਰ ਉਹੀ ਮਾਹੌਲ ਬਣ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਦੀਆਂ ਜਿਹੜੀਆਂ ਡਰਾਈਵਜ਼ ਨੇ ਏਡੀਆਂ ਵੱਡੀਆਂ ਮੁਹਿੰਮ ਰੋਜ਼ ਨਹੀਂ ਸ਼ੁਰੂ ਹੁੰਦੀਆਂ ਹੁੰਦੀਆਂ ਕਿਉਂਕਿ ਅਸੀਂ ਇਹਦੇ ਉੱਤੇ ਬਹੁਤ ਕੰਮ ਕੀਤਾ ਅਸੀਂ ਬਕਾਇਦਾ ਤੌਰ ਦੇ ਉੱਤੇ ਨਕਸ਼ਾ ਬਣਾ ਕੇ 3 ਸਾਲਾਂ ਦੇ ਦੌਰਾਨ ਇੱਕ ਇੱਕ ਚੀਜ਼ ਦੇ ਉੱਤੇ ਕਿ ਕਿ ਅਜੇ ਤੁਸੀਂ ਪਹਿਲਾ ਫੇਸ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਵਾਲਾ ਉਹ ਦੇਖ ਰਹੇ ਹੋ ਇਹਦੇ ਕਈ ਫੇਸ ਜਿਹੜੇ ਉਹ ਸਾਹਮਣੇ ਆਉਣੇ ਨੇ ਔਰ ਤੁਸੀਂ ਆਪ ਜਿਹੜਾ ਉਹ ਕਹੋਗੇ ਕਿ ਇਸ ਪੱਧਰ ਤੱਕ ਇੰਨਾ ਬਿਲਕੁਲ ਮਾਈਕਰੋ ਮੈਨੇਜਮੈਂਟ ਦੇ ਨਾਲ ਅਸੀਂ ਇਹਨੂੰ ਜਿਹੜਾ ਉਹ ਦੇਖ ਰਹੇ ਆ ਇਹ ਕੋਈ ਕਾਗਜ਼ ਭਰਨ ਵਾਲੀ ਗੱਲ ਨਹੀਂ ਕਿ ਇਸ ਲੈਵਲ ਦੇ ਉੱਤੇ ਇਹੋ ਜਿਹਾ ਯੁੱਧ ਮੁੜ ਕੇ ਨਹੀਂ ਆਉਣਾ ਇਹ ਇੱਕ ਇਤਿਹਾਸਿਕ ਪੱਖ ਹੈ ਯਾਦ ਰੱਖਣਾ ਹੈ ਜਦੋਂ ਕਿਤੇ ਇਮਾਨਦਾਰੀ ਦੇ ਨਾਲ ਇਤਿਹਾਸ ਲਿਖਿਆ ਜਾਊਗਾ ਜੇ ਅੱਜ ਇਸ ਯੁੱਧ ਦੇ ਵਿਰੋਧ ਯੁੱਧ ਲੜਨ ਵਾਲਿਆਂ ਦਾ ਨਾਮ ਆਊਗਾ ਤਾਂ ਇਹਦਾ ਵਿਰੋਧ ਕਰਨ ਵਾਲਿਆਂ ਦਾ ਨਾਮ ਵੀ ਆਊਗਾ ਉਹਦੇ ਵਿੱਚ ਕਿ ਆਹ ਲੋਕਾਂ ਨੇ ਉਸ ਵੇਲੇ ਇਹਦਾ ਵਿਰੋਧ ਕੀਤਾ ਸੀਗਾ ਤਾਂ ਇਹ ਗੱਲ ਨਾ ਭੁੱਲੋ ਕਿ ਇਤਿਹਾਸ ਦੇ ਵਿੱਚ ਤੁਸੀਂ ਜਿਹੜਾ ਉਹ ਨਾਂ ਕਿਹੜਾ ਲਿਖਾਉਣਾ ਅੱਗ ਭਜਾਉਣ ਵਾਲਾ ਜਾਂ ਤਮਾਸ਼ੀਨ ਵਾਲਾ ਪਤਾ ਨਹੀਂ ਕਿ ਨਸ਼ੇ ਵਿਰੁੱਧ ਦੀ ਜਿਹੜੀ ਤੁਹਾਡੀ ਮੁਹਿੰਮ ਚੱਲ ਰਹੀ ਹੈ ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਲਗਾਏ ਜਾਣੇ ਪਿੰਡਾਂ ਵਿੱਚ ਪਰ ਕਈ ਐਮਐਲਏ ਵੱਲੋਂ ਜਿਹੜਾ ਉਹਦਾ ਸਮਰਥਨ ਨਹੀਂ ਕੀਤਾ ਜਾ ਰਿਹਾ ਪ੍ਰੋਗਰਾਮ ਰੱਖਦੇ ਨੇ ਪਰ ਕੈਨਸਲ ਕਰ ਦਿੰਦੇ ਨੇ ਉਹਨਾਂ ਵਾਸਤੇ ਕੀ ਹੈ ਜੀ ਨਹੀਂ ਵਿਰੋਧ ਨਹੀਂਗਾ ਉਹ ਐਮਐਲਏ ਸਹਿਬਾਨ ਦੀ ਕਿਤੇ ਨਾ ਕਿਤੇ ਹੋਰ ਡਿਊਟੀ ਹੋਣ ਕਰਕੇ ਉਹਨਾਂ ਦੇ ਰੁਝੇਵੇਂ ਹੋਣ ਕਰਕੇ ਉਹ ਕੈਨਸਲ ਨਹੀਂਗਾ ਪੋਸਟਪੋਨ ਹੁੰਦਾ ਕੈਨਸਲ ਤੇ ਪੋਸਟਪੋਨ ਚ ਫਰਕ ਹੈ ਉਹ ਦੁਬਾਰਾ ਉਹਨੂੰ ਕੀਤਾ ਜਾ ਰਿਹਾ ਜਿਸ ਜਗ੍ਹਾ ਦੇ ਉੱਤੇ ਕਿਤੇ ਪੋਸਟਪੋਨ ਹੋਇਆ ਇਹ ਨਹੀਂਗਾ ਕਿ ਉੱਥੇ ਦੁਬਾਰਾ ਜਿਹੜਾ ਪ੍ਰੋਗਰਾਮ ਨਹੀਂ ਹੋਊਗਾ ਕੋਈ ਪਿੰਡ ਕੋਈ ਵਾਰਡ ਨਹੀਂ ਛੱਡੇਗਾ ਪਰ ਉਹਨਾਂ ਜਿਹੜੀ ਭਾਜਪਾ ਸਰਕਾਰ ਹੈ ਹਮੇਸ਼ਾ ਇਕੱਲੀ ਦਲ ਦੀ ਭਾਈਵਾਲ ਰਹੇ ਜਿਹੜੀ 80000 ਇਥਨੋਲ ਦੀ ਆਪਾਂ ਗੱਲ ਕਰ ਰਹੇ ਹਾਂ ਲੀਟਰ ਤੇ ਇਹ ਗੁਜਰਾਤ ਤੋਂ ਫੜੀ ਗਈ ਹੈ ਕਿਤੇ ਨਾ ਕਿਤੇ ਲੱਗਦਾ ਹੈ ਵੀ ਅਕਾਲੀ ਦਲ ਜਿਹਨੇ ਭਾਜਪਾ ਦੇ ਨਾਲ ਸੀਗੀ ਹੁਣ ਵੀ ਭਾਜਪਾ ਅਕਾਲੀ ਦਲ ਮੂਰੇ ਆ ਸਕਦੇ ਨੇ ਅਗਰ ਇਸ ਨੂੰ ਜ਼ਿਆਦਾ ਤੁਸੀਂ ਘੋਕ ਕਰੋ ਤਾਂ ਨਹੀਂ ਗੁਜਰਾਤ ਤੋਂ ਫੜੀ ਨਹੀਂ ਗਈ ਆਈ ਸੀ ਗੁਜਰਾਤ ਤੋਂ ਫੜੀ ਪੰਜਾਬ ਦੇ ਵਿੱਚ ਗਈ ਹੈ ਪੰਜਾਬ ਦੇ ਵਿੱਚ ਫੜੀ ਗਈ ਹੈ ਭਾਜਪਾ ਸਰਕਾਰ ਜਿਹੜੀ ਕਿ ਉੱਥੇ ਕਈ ਦਹਾਕਿਆਂ ਤੋਂ ਕਹਿ ਲਈਏ ਆਪਾਂ ਗੁਜਰਾਤ ਦੇ ਵਿੱਚ ਕੰਮ ਕਰ ਰਹੀ ਹੈ ਗੁਜਰਾਤ ਦੇ ਵਿੱਚ ਉਦਯੋਗਤਰੀ ਸਰਕਾਰ ਹੈ ਉੱਥੋਂ ਇੰਨੀ ਭਾਰੀ ਮਾਤਰਾ ਦੇ ਚੀਜ਼ ਨੂੰ ਲਾਣੀ ਹੈ ਔਰ ਪੰਜਾਬ ਦੇ ਵਿੱਚ ਲੱਗਦਾ ਸੀ ਇਹ ਨਕਲੀ ਸ਼ਰਾਬ ਪਣੀਗੀ ਤੇ ਫਿਰ ਇੱਕ ਵੱਡਾ ਕੰਡ ਹੋ ਸਕਦਾ ਹੈ ਜਿਹੜਾ ਪੰਜਾਬ ਪੁਲਿਸ ਨੇ ਫੜਿਆ ਭਾਜਪਾ ਦਾ ਕਿਤਨਾ ਕਿਤੇ ਰੋਲ ਹੋ ਸਕਦਾ ਹੈ ਭਾਜਪਾ ਲੀਡਰਾਂ ਦਾ ਕਿਤੇ ਪਿਛੋਕੜ ਹੋ ਸਕਦਾ ਹੈ ਦੇ ਵਿੱਚ ਨਹੀਂ ਦੇਖੋ ਅਜੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਮੈਂ ਇਨਵੈਸਟੀਗੇਸ਼ਨ ਦੇ ਇਸ ਪੁਆਇੰਟ ਦੇ ਉੱਤੇ ਕਿਸੇ ਕਿਸਮ ਦੀ ਟਿੱਪਣੀ ਅਜੇ ਨਹੀਂ ਕਰਨੀ ਚਾਹੁੰਦਾ ਇਨਵੈਸਟੀਗੇਸ਼ਨ ਦੀ ਰਿਪੋਰਟ ਜਿਹੜੀ ਆਦੀ ਉਹ ਆ ਲੈਣ ਦੇਓ ਕਿ ਕਿਸ ਜਗ੍ਹਾ ਦੇ ਉੱਤੋਂ ਇਹ ਆਈ ਇਹਦੇ ਪਿੱਛੇ ਕੌਣ ਲੋਕ ਸਨ ਇਹਦੇ ਟਰੱਕਾਂ ਦੇ ਜਿਹੜੇ ਉਹ ਮਾਲਕ ਵਗੈਰਾ ਕੌਣ ਸਨ ਇਹਦੇ ਉੱਤੇ ਸਾਡੇ ਜਿਹੜੇ ਆਫੀਸਰ ਨੇ ਪੁਲਿਸ ਦੇ ਉਹ ਇਨਵੈਸਟੀਗੇਸ਼ਨ ਕਰ ਰਹੀ ਹੈ ਭਾਜਪਾ ਦਾ ਰੋਲ ਹੋ ਸਕਦਾ ਜੀ ਕਿਤੇ ਕਿਤੇ ਨਾ ਕਿਤੇ ਪਿੱਛੇ ਨਹੀਂ ਜਿੰਨੀ ਦੇਰ ਤੱਕ ਤੁਹਾਡੇ ਕੋਲੇ ਸਾਹਮਣੇ ਕੋਈ ਸਾਲਿਡ ਚੀਜ਼ ਨਹੀਂ ਆ ਜਾਂਦੀ ਹੁਣ ਆ ਅਕਾਲੀ ਦਲ ਵਾਲੇ ਜਿਹੜੇ ਨੇ ਜੀ ਉਹ ਉਹ ਪ੍ਰੈਸ ਕਾਨਫਰੰਸ ਕਰ ਰਹੇ ਆ ਆ ਜਿਹੜੀ ਦੀ ਬਾਰ ਬਾਰ ਕਿ ਨਹੀਂ ਇਹ ਉਹ ਨਹੀਂ ਹੈਗਾ ਇਹਨਾਂ ਦਾ ਰੋਲ ਤਾਂ ਸਾਹਮਣੇ ਆ ਗਿਆ ਜੀ ਜਦੋਂ ਆਉਂਗਾ ਉਦੋਂ ਤੁਹਾਨੂੰ ਉਹਦੀ ਫੋਟੋਆਂ ਦਿਖਾ ਦਾਂਗੀ ਠੀਕ ਹੈ ਚਾਹ ਪਿੰਡਾਂ ਦੀ ਟ੍ਰੈਲ ਹੀ ਜਾਂਦੇ ਥੋੜੇ ਐਮਐਲਏ ਮਨਿਸਟਰ ਵੀ ਨਸ਼ਾ ਯੁੱਧ ਨਸ਼ਾ ਵਿਰੋਧ ਕਿਸਾਨਾਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਵਿਰੋਧ کئی ਜਗ੍ਹਾ ਕਿਸਾਨ ਨਸ਼ਾ ਤਸਕਰਾਂ ਨੂੰ ਛੁਡਾਉਣ ਵੀ ਇਥਾਨੇ ਥੋੜੇ ਰਕੀ ਭਾਈ ਜੇ ਕੋਈ ਨਸ਼ਾ ਤਸਕਰਾਂ ਨੂੰ ਕੋਈ ਵੀ ਜਣਾ ਛਡਾ ਰਿਹਾ ਕਿਸਾਨਾਂ ਨੇ ਕਿਸੇ ਜਗ੍ਹਾ ਦੇ ਉੱਤੇ ਵੀ ਜਿਹੜੀ ਯੁੱਧ ਨਸ਼ਿਆਂ ਵਿਰੋਧਾ ਇਹਦਾ ਵਿਰੋਧ ਨਹੀਂ ਕੀਤਾ ਜੀ ਜੇ ਕਿਸੇ ਜਗ੍ਹਾ ਤੇ ਕੋਈ ਸਵਾਲ ਕਰ ਰਹੇ ਨੇ ਕੋਈ ਏਡੀ ਗੱਲ ਨਹੀਂ ਹੈਗੀ ਇਸ ਡਰਾਈਵ ਦਾ ਬਿਲਕੁਲ ਵੀ ਵਿਰੋਧ ਨਹੀਂਗਾ ਕਿ ਮੈਨੂੰ ਤੁਸੀਂ ਕੋਈ ਬਿਆਨ ਦਿਖਾ ਦਿਓ ਕਿ ਕਿਸੇ ਨੇ ਇਹ ਕਿਹਾ ਹੋਵੇ ਕਿ ਅਸੀਂ ਇਸ ਜੜਾ ਯੁੱਧ ਨਸ਼ਾ ਵਿਰੋਧਾ ਅਸੀਂ ਇਹਦਾ ਹੀ ਵਿਰੋਧਤਾ ਕਰ ਰਿਹਾ ਕਿਸਾਨ ਸਾਡੇ ਨੇ ਸਾਡੇ ਵਿੱਚੋਂ ਨੇ ਉਹਨਾਂ ਦੇ ਪੁੱਤ ਧੀਆਂ ਜਿਹੜੇ ਨੇ ਉਹ ਇਸੇ ਸੋਸਾਇਟੀ ਦੇ ਵਿੱਚ ਨੇ ਜਿਹੜਾ ਨਸ਼ਾ ਆ ਉਹ ਇਹ ਘਰ ਵੇਖ ਕੇ ਥੋੜੀ ਜਾਂਦਾ ਜੀ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਕਿਤੇ ਥੋੜਾ ਆ ਜੀ ਵੱਡੀ ਗਿਣਤੀ ਦੇ ਵਿੱਚ ਪੰਜਾਬ 'ਚ ਕਿਸਾਨ ਰਹਿੰਦੇ ਆ ਉਹਨਾਂ ਦੇ ਘਰਾਂ ਦੇ ਵਿੱਚ ਵੀ ਤਾਂ ਵੜਿਆ ਹੈ ਇਸ ਕਰਕੇ ਉਹ ਵਿਰੋਧ ਨਹੀਂ ਕਰ ਰਹੇ ਕਿਸੇ ਜਗ੍ਹਾ ਤੇ ਜਿਹੜੀ ਵਿਰੋਧੀ ਪਾਰਟੀਆਂ ਦੇ ਵੋਟਰ ਨੇ ਜੀ ਚਾਹੇ ਉਹ ਕਾਂਗਰਸ ਦੀ ਗੱਲ ਕਰੀਏ ਬੀਜੇਪੀ ਦੀ ਗੱਲ ਕਰੀਏ ਜਿਹੜੇ ਪਿੰਡਾਂ ਦੇ ਵਿੱਚ ਨੇ ਉਹ ਉਹ ਲੇਡੀਜ਼ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ ਦੇਖੋ ਜਦੋਂ ਨਹੀਂ ਕਿਤੇ ਇਨਡਾਇਰੈਕਟਲੀ ਜਦੋਂ ਨਹੀਂ ਜਦੋਂ جنگ ਹੁੰਦੀ ਹੈ ਨਾ ਮੈਂ ਨਸ਼ਿਆਂ ਦੇ ਮਾਮਲੇ 'ਚ ਕਹਾਂਗਾ ਜਦੋਂ ਜਦੋਂ جنگ ਵੀ ਹੁੰਦੀ ਹੈ ਕੋਈ ਵੀ ਤੇ ਉਹ ਕਿਸੇ ਵੀ ਮੁਲਕ ਦੇ ਫੌਜੀ ਜਿਹੜੇ ਸ਼ਹੀਦ ਹੋਣ ਉਹਦਾ ਭਗਤ ਦੀ ਇੱਕ ਔਰਤ ਹੈ ਇਸੇ ਤਰੀਕੇ ਦੇ ਨਾਲ ਨਸ਼ਾ ਆ ਜਿਹੜਾ ਚਿੱਟਾ ਹੈ ਜਦੋਂ ਉਹਦਾ ਅਸਰ ਕਿਸੇ ਜਗ੍ਹਾ ਦੇ ਉੱਤੇ ਜਾਂਦਾ ਉਹ ਔਰਤ ਭੁਗਦੀ ਆ ਉਹ ਕਿਸੇ ਮਾਂ ਦਾ ਪੁੱਤ ਹੈ ਕਿਸੇ ਭੈਣ ਦਾ ਭਰਾ ਹੈ ਕਿਸੇ ਪਤਨੀ ਦਾ ਉਹ ਪਤੀ ਹੈ ਇਸ ਕਰਕੇ ਔਰਤਾਂ ਜਿਹੜੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੀ ਇਸ ਡਰਾਈਵ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ ਕਿਉਂਕਿ ਘਰਾਂ ਦੇ ਘਰ ਜਿਹੜੇ ਤਬਾਹ ਹੋਏ ਨੇ ਸਾਡੇ ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਧ ਔਰਤਾਂ ਨੇ ਹੀ ਭੁਗਤਿਆ ਠੀਕ ਹੈ ਸਰ ਠੀਕ ਹੈ ਸਰ